satnam waheguru ji. ਇੱਕ ਓੰਕਾਰ ਸ੍ਰੀ waheguru ji ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਪੌੜੀ। ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸਹਿ ਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈ ਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ਼ ਕਰਾਇਆ। ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹਿ ਸਿਰ ਘਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ। ਕਿਨੀ ਤੇਰਾ ਅੰਤ ਨ ਪਾਇਆ। ਸਾਧੂ ਸਤਜੁਗ ਬੀਤਿਆ ਅਦਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋ ਸਰੀ ਕਲ ਨਾਰਦ ਡੋਰੂ ਵਾਇਆ। ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਡ ਉਪਾਇਆ। ਜੀਤ ਲਏ ਤਿਨ ਦੇਵਤੇ ਤੇ ਲੋਕੀ ਰਾਜ ਕਮਾਇਆ। ਵੱਡਾ ਵੀਰ ਅਖਾਏ ਕੈ ਸਿਰ ਉੱਪਰ ਛਤਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈ ਲਾਸ਼ ਤਕਾਇਆ। ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇਕ ਦਿਹਾੜੇ ਨਾਵਣ ਆਈ ਦੁਰਗ ਸਹਾ ਇੰਦਰ ਬਿਰਥਾ ਸੁਣਾਈ। ਆਪਣੇ ਹਾਲ ਦੀ ਛੀਨ ਲਈ ਠੁਕਰਾਈ। ਸਾਤੇ ਦਾਨਵੀ ਲੋਕੀ ਤਿਹੀ ਫਿਰਾਈ। ਦੋਹੀ ਆਪਣੀ ਬੈਠੇ ਵਾਏ ਵਧਾਈ। ਤੇ ਅਮਰਾਵਤੀ ਦਿੱਤੇ ਦੇਵ ਭਜਾਈ। ਸਭਨਾ ਰਾਖਸ਼ਾਂ ਕਿਨੈ ਨਾ ਜਿੱਤਾ ਜਾਈ। ਮਹਿਖੇ ਦੈਤ ਨੂੰ ਤੇਰੀ ਮਾਮ ਤਕਾਈ। ਦੇਵੀ ਦੁਰਗ ਸਾਹਾ। ਪੌੜੀ। ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਏ। ਉਹੀ ਸਿਹੋ ਮੰਗਾਇਆ ਰਾਖਸ ਭਖਣਾ। ਚਿੰਤਾ ਕਰੋ ਨਾ ਕਾਈ ਦੇਵਾਂ ਨੂੰ ਆਖਿਆ। ਰੋਹ ਹੋਈ ਮਹਾਮਾਈ ਰਾਖਸ ਮਾਰਨੇ ਦੋਹਰਾ। ਰਾਖਸ ਆਏ ਰੋਹਲੇ ਖੇਤ ਭਿੜਨ ਕੇ ਚਾਏ। ਲਸ਼ਕਰ ਲਸ਼ਕਨ ਤੇਗਾ ਵਰਛੀਆਂ ਸੂਰਜ ਨਦਰ ਨ ਪਾਏ। ਪੌੜੀ। ਦੁਹਾਂ ਕੰਧਾਰਾ ਮੋਹ ਜੁੜੇ ਢੋਲ ਸੰਖ ਨਗਾਰੇ ਵੱਜੇ। ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ। ਜੁੱਟੇ ਸੋਹੇ ਜੁੱਧ ਨੂੰ ਇਕ ਜਾਤ ਨ ਜਾਣਨ ਭੱਜੇ। ਖੇਤ ਅੰਦਰ ਜੋਧੇ ਗੱਜੇ। ਪੌੜੀ। ਜੰਗ ਮੁਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ। ਝੂਲਣ ਨੇਜੇ ਬੈਰਕਾਂ ਨੀਸਾਨ ਲਸਨ ਲਸਾਵਲੇ। ਢੋਲ ਨਗਾਰੇ ਪਾਉਣ ਦੇ ਊਂਗਣ ਜਾਣ ਜਟਾਵਲੇ। ਦੁਰਗਾ ਦਾਨੋ ਡਹੇ ਰਣ ਨਾਦ ਵੱਜਣ ਖੇਤ ਪੀਹਾਵਲੇ। ਵੀਰ ਪਰੋਤੇ ਬਰਛੀਏ ਜਣ ਡਾਲ ਚੁਮਟੇ ਆਵਲੇ। ਇੱਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੋਟਨ ਬਾਵਲੇ, ਇਕ ਚੁਣ ਚੁਣ ਝਾੜੋ ਕੱਢੀਅਨ ਰੇਤ ਵਿੱਚੋਂ ਸੋਏ ਨਾ ਡਾਵਲੇ। ਗਦਾ ਤ੍ਰਿਸ਼ੂਲਾਂ ਬਰਛੀਆਂ ਤੀਰ ਵਗਨ ਖਰੇ ਉਤਾਵਲੇ, ਜਨ ਡੱਸੇ ਭੁਜੰਗਮ ਸਾਵਲੇ, ਮਰ ਜਾਵਨ ਵੀਰ ਰੁਹਾਵਲੇ। ਪੌੜੀ। ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ, ਧਾਏ ਰਾਕਸ ਰੋਹਲੇ ਚੌਗਿਰਦੋ ਭਾਰੇ। ਹੱਥੀਂ ਤੇਗਾ ਪਕੜ ਕੈ ਰਣ ਭਿੜੇ ਕਰਾਰੇ, ਕਦੇ ਨਾ ਨੱਠੇ ਜੁੱਧ ਤੇ ਜੋਧੇ ਜੁਝਾਰੇ। ਦਿਲ ਵਿੱਚ ਰੋਹ ਵਢਾਏ ਕੈ ਮਾਰ ਮਾਰ ਪੁਕਾਰੇ, ਮਾਰੇ ਚੰਡ ਪ੍ਰਚੰਡ ਨੈ ਵੀਰ ਖੇਤ ਉਤਾਰੇ। ਮਾਰੇ ਜਾਪਨ ਵਿਜਲੀ ਸਿਰ ਭਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੇ ਦਲਾਂ ਮੁਕਾਬਲਾ, ਦੇਵੀ ਦਸਤ ਨਚਾਈ ਸੀਹਣ ਸਾਰ ਦੀ। ਪੇਟ ਮਲੰਦੇ ਲਾਈ ਮਹਿਖੇ ਦੈਤ ਨੂੰ, ਗੁਰਦੇ ਆਂਦਾ ਖਾਈ। ਨਾਲੇ ਰੁਖੜੇ ਜੇਹੀ ਦਿਲ ਵਿੱਚ ਆਈ, ਕਹੀ ਸੁਣਾਏ ਕੈ ਚੋਟੀ ਜਾਣ ਦਿਖਾਈ। ਤਾਰੇ ਧੂਮ ਕੇਤ। ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ, ਧੂਹ ਲਈਆਂ ਤਰਵਾਰੀ। ਦੇਵਾਂ ਦਾਨਵੀ ਵਾਹਨ ਵਾਰੋ ਵਾਰੀ, ਸੂਰੇ ਸੰਗਰੇ ਵਗੈ ਰੁੱਤ ਝੁਲਾਰੀ। ਜਿਉ ਗੇਰੂ ਬਾਬਰਤਾ ਦੇਖਣ ਬੈਠ ਅਟਾਰੀ, ਨਾਰੀ ਰਾਕਸਾਂ ਪਾਈ ਧੂਮ ਸਵਾਰੀ। ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਰਾਕਸ ਰਣੋ ਨ ਭੱਜਣ ਰੋਹੇ ਰੋਹਲੇ। ਸੀਹਾਂ ਵਾਂਗੂ ਗੱਜਣ ਸੱਭੇ ਸੂਰਮੇ, ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਪੌੜੀ। ਘੁਰੇ ਨਗਾਰੇ ਦੋਹਰੇ ਰਣ ਸੰਗਲਿਆਲੇ, ਧੂੜ ਲਪੇਟੇ ਧੂਹਰੇ। ਸਿਰਦਾਰ ਜਟਾਲੇ ਉਖਲੀਆਂ ਨਾਸਾਂ ਜਿਨਾ ਮੋਹੇ ਜਾਪਨ ਆਲੇ। ਧਾਏ ਦੇਵੀ ਸਾਹਮਣੇ ਵੀਰ ਮੁਛਲਿਆਲੇ, ਸੁਰਪਤ ਜੇਹੇ ਲੜ ਹਟੇ ਵੀਰ ਟਲੇ ਨਾ ਟਾਲੇ। ਗੱਜੇ ਦੁਰਗਾ ਘੇਰ ਕੈ ਜਣ ਘਣੀਅਰ ਕਾਲੇ। ਪੌੜੀ। ਚੋਟ ਪਈ ਪਰਚਾਮੀ ਦਲਾਂ ਮੁਕਾਬਲਾ, ਘੇਰ ਲਈ ਵਰਿਆਮੀ। ਦੁਰਗਾ ਆਏ ਕੈ ਰਾਕਸ ਵੱਡੇ ਅਲਾਮੀ, ਭੱਜ ਨ ਜਾਣਦੇ ਅੰਤ ਹੋਏ ਸੁਰਗਾਮੀ। ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਭਿੜੰਦਿਆਂ, ਪਾਏ ਮਹਿਖਲ ਭਾਰੇ। ਦੇਵਾ ਦਾਨਵਾ ਵਾਹਨ ਫਟ ਕਰਾਰੇ, ਰਾਕਸ ਰੋਹਲੇ ਜਾਪਨ ਤੇਗੀ ਆਰੇ। ਮਿਆਨੋ ਧੂਹੀਆਂ ਜੋਧੇ ਵੱਡੇ ਮੁਨਾਰੇ, ਜਾਪਨ ਖੇਤ ਵਿੱਚ ਦੇਵੀ ਆਪ ਸਵਾਰੀ। ਪੱਬਾਂ ਜਵੇਹਣੇ ਕਦੇ ਨਾ ਆਖਣ ਹਾਰੇ, ਧਾਵਨ ਸਾਹਮਣੇ ਦੁਰਗਾ ਸਭ ਸੰਘਾਰੇ। ਰਾਕਸ ਖੜਗ ਲੈ। ਪੌੜੀ। ਉਮਲ ਲੱਥੇ ਜੋਧੇ ਮਾਰੂ ਬੱਜਿਆ, ਬੱਦਲ ਜਿਉ ਮਹਿਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਜੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ, ਤੀਰ ਫਿਰੈ ਰਹਿ ਵਾਰੇ, ਆਮੋ ਸਾਹਮਣੇ ਅਗਣਤ ਵੀਰ ਸੰਘਾਰੇ। ਲੱਗਦੀ ਕੈਵਰੀ ਡਿੱਗੇ ਜਾਣ ਮੁਨਾਰੇ, ਮਾਰੇ ਵਿੱਜਦੇ ਖੁੱਲੀ ਵਾਲੀ ਦੈਤ ਅਹਾੜੇ। ਸੱਭੇ ਸੂਰਮੇ ਸੁੱਤੇ ਜਾਨ ਜਟਾਲੇ, ਭੰਗਾ ਖਾਏ ਕੈ। ਪੌੜੀ। ਦੁਹਾਂ ਕੰਧਾਰਾ ਮੋਹਿ ਜੁੜੇ ਨਾਲ ਧੌਂਸਾ ਭਾਰੀ, ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ, ਮਿਆਨੋ ਖੰਡਾ ਧੂਹਿਆ ਮਹਿਖਾਸੁਰ ਭਾਰੀ। ਉਮਲ ਲੱਥੇ ਸੂਰਮੇ ਮਾਰ ਮੱਚੀ ਕਰਾਰੀ, ਜਾਪੇ ਚੱਲੇ ਰਤ ਦੇ ਸਲਲੇ ਜਟ ਧਾਰੀ। ਪੌੜੀ। ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, ਧੂਹੇ ਲਈ ਕਿਰਪਾਣੀ। ਦੁਰਗਾ ਮਿਆਨ ਤੇ ਚੰਡੀ ਰਾਖਸ ਖਾਣੀ, ਵਾਹੀ ਦੈਤ ਨੂੰ ਕੋਪਰ ਚੂਰ ਚਵਾਣੀ। ਲੱਥੀ ਕਰਗ ਲੈ ਪਾਖਰ ਤੁਰਾਂ ਪਲਾਣੀ, ਰੜਕੀ ਧਰਤ ਜਾਏ ਲੈਂਦੀ ਅਗਾ ਸਿਧਾਣੀ। ਸਿੰਘਾ ਧੌਲ ਦਿਆਂ ਕੂਰਮ ਸਿਰ ਲਹਿਲਾਣੀ, ਦੁਸ਼ਮਨ ਮਾਰ ਕੈ ਵੱਡੇ ਵੱਡੇ ਗਨ ਤੇ ਆਣੀ। ਮੂਏ ਖੇਤ ਵਿੱਚ ਰਣ ਵਿੱਚ ਕੱਤੀ ਕਹਾਣੀ, ਲੋਹੂ ਮਿੱਝ ਦੀ ਚਾਰੇ ਜੁਗ ਕਹਾਣੀ। ਚਲੱਗ ਤੇਗ ਦੀ ਬਿੱਦਣ ਖੇਤ ਵਿਹਾਣੀ, ਮਹਿਖੇ ਦੈਤ ਨੂੰ ਇਤੀ ਮਹਿਖਾਸੁਰ ਦੈਤ ਮਾਰੇ। ਦੁਰਗਾ ਆਇਆ 14 ਲੋਕਾਂ ਰਾਣੀ, ਸਿੰਘ ਨਚਾਇਆ ਮਾਰੇ ਵੀਰ ਜਟਾਣੀ। ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ, ਦਲੀ ਹੰਕਾਰ ਕੈ ਜਨ ਕਰੀ ਸਮਾਏ ਪਠਾਣੀ। ਸੁਣ ਕੈ ਰਾਗ ਨੂੰ ਰਤੂ ਦੇ ਹੜਵਾਣੀ, ਚੱਲੇ ਵੀਰ ਖੇਤ ਪੀਤਾ ਫੁੱਲ ਇਆਣੀ। ਘੁੰਮਣ ਸੂਰਮੇ ਹੋਈ ਅਲੋਪ ਭਵਾਨੀ, ਦੇਵਾਂ ਨੂੰ ਰਾਜ ਦੇ ਈਸ਼ਰ ਦੀ ਬਰਦਾਨੀ। ਹੋਈ ਜਿਤ ਦਿਨ ਸ਼ੁੰਭ ਨਿਸ਼ੁੰਭ ਗੁਮਾਨੀ, ਜਨਮੇ ਸੂਰਮੇ ਇੰਦਰ ਦੀ ਰਜਧਾਨੀ ਤੱਕੀ ਜਿੱਤਣੀ। ਇੰਦਰਪੁਰੀ ਤੇ ਧਾਵਣਾ ਵੱਡ ਜੋਧੀ ਮਤਾ ਪਕਾਇਆ, ਸੰਝ ਪਟੇਲਾ ਪਾਖਰਾ ਭੇੜ ਸੰਦਾ ਸਾਜ ਬਣਾਇਆ। ਜੰਮੇ ਕਟਕ ਅਛੂਹਣੀ ਅਸਮਾਨ ਗਰਦੀ ਛਾਇਆ, ਰੋਹੋ ਸ਼ੁੰਭ ਨਿਸ਼ੁੰਭ ਸਦਾਇਆ। ਪੌੜੀ। ਸ਼ੁੰਭ ਨਿਸ਼ੁੰਭ ਅਲਾਇਆ ਵੱਡ ਜੋਧੀ ਸੰਗਰ ਵਾਏ, ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ। ਘੁਰੇ ਦਮਾਮੇ ਦੋਹਰੇ ਜਮ ਵਾਹਣ ਜਿਉ ਅਰੜਾਏ, ਦਿਓ ਦਾਨੋ ਲੁੱਜਣ ਆਏ। ਪੌੜੀ। ਦਾਨੋ ਦਿਓ ਅਨਾਗੀ ਸੰਗਰ ਰਚਿਆ, ਫੁੱਲ ਗਿਣੇ ਜਨ ਬਾਗੀ। ਬਾਣੇ ਜੋਧਿਆ ਭੂਤਾਂ ਇੱਲਾਂ ਕਾਗੀ, ਗੋਸਤ ਭਖਿਆ ਹੁੰਮੜ ਧੁੰਮੜ ਜਾਗੀ। ਕੱਤੀ ਸੂਰਿਆ ਸੱਟ ਪਈ ਨਗਾਰੇ, ਦਲਾਂ ਮੁਕਾਬਲਾ ਦਿੱਤੇ ਦੇਉ ਭਜਾਈ। ਮਿਲ ਕੈ ਰਾਖਸੀ ਲੋਕੀ ਤਿਹੀ ਫਿਰਾਈ, ਦੋਹੀ ਆਪਣੀ ਦੁਰਗਾ ਦੀ ਸ਼ਾਮ ਤਕਾਈ। ਦੇਵਾਂ ਡਰਦਿਆਂ ਆਂਦੀ ਚੰਡ ਚੜਾਈ, ਉੱਤੇ ਰਾਖਸਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆਂ, ਦੈਤ ਵੱਡੇ ਅਭਿਮਾਨੀ ਹੋਏ ਇਕੱਠੇ। ਲੋਚਨ ਧੂਮ ਗੁਮਾਨੀ ਰਾਏ ਬੁਲਾਇਆ, ਜਗ ਵਿੱਚ ਵੱਡਾ ਦਾਨੋ ਆਪ ਕਹਾਇਆ, ਜਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੱਟ ਪਈ ਪਰਜਾਮੀ ਦੁਰਗਾ ਲਿਆਵਣੀ। ਪੌੜੀ।
ਕੜਕ ਉਠੀ ਰਣ ਚੰਡੀ ਫੌਜਾਂ ਦੇਖ ਕੈ, ਧੂਹੇ ਮਿਆਨੋ ਖੰਡਾ ਹੋਈ ਸਾਹਮਣੇ ਸਭੇ ਵੀਰ ਸੰਘਾਰੇ। ਧੂਮਰ ਨੈਣ ਦੇ ਜਲ ਲੈ ਕੱਟੇ ਆਰੇ, ਦਰਖਤ ਬਾਢੀਆਂ। ਪੌੜੀ। ਚੋਪ 24 ਧੌਂਸ ਬਜਾਈ, ਦਲਾਂ ਮੁਕਾਬਲਾ ਰਹੋ ਭਵਾਨੀ ਆਈ। ਉੱਤੈ ਰਾਕਸ਼ਾਂ ਖੱਬੈ ਦਸਤ ਨਚਾਈ, ਸੀਹਣ ਸਾਰਦੀ ਬਹੁਤਿਆਂ ਦੇ ਤਨ ਲਾਈ। ਕੀਤੀ ਰੰਗੋਲੀ ਭਾਈਆਂ ਮਾਰਨ ਭਾਈ, ਦੁਰਗਾ ਜਾਣ ਕੈ ਰੋਹ ਹੋਏ ਚਲਾਈ। ਰਾਕਸ ਰਾਏ ਨੂੰ ਜਮਪੁਰ ਦਿਆ ਪਠਾਈ, ਲੋਚਨ ਧੂਮ ਨੂੰ ਜਾਪੇ ਦਿੱਤੀ ਸਾਈ। ਮਾਰਨ ਸੁੰਭ ਦੀ। ਪੌੜੀ। ਭੰਨੇ ਦੈਤ ਪੁਕਾਰੇ ਰਾਜੇ ਸੁੰਭ ਥੈ, ਲੋਚਨ ਧੂਮ ਸੰਘਾਰੇ। ਸਣੈ ਸਿਪਾਹੀਆਂ ਚੁਣ ਚੁਣ ਜੋਧੇ ਮਾਰੇ, ਅੰਦਰ ਖੇਤ ਦੈ ਜਾਪਨ ਅੰਬਰ ਤਾਰੇ। ਡਿੱਗਣ ਸੂਰਮੇ ਗਿਰੇ ਪਰਬਤ ਭਾਰੇ, ਮਾਰੇ ਬਿੱਜ ਦੇ ਦੈਤਾਂ ਦੇ ਦਲ ਹਾਰੇ। ਦਹਿਸ਼ਤ ਖਾਏ ਕੈ ਬਚੇ ਸੋ ਮਾਰੇ, ਮਾਰੇ ਰਹਿੰਦੇ ਰਾਏ ਥੈ। ਪੌੜੀ। ਰੋਹ ਹੋਏ ਬੁਲਾਏ ਰਾਕਸ ਰਾਏ ਨੇ, ਬੈਠੇ ਮਤਾ ਪਕਾਈ। ਦੁਰਗਾ ਲਿਆਵਣੀ ਚੰਡ ਅਰ ਮੁੰਡ ਪਠਾਏ, ਬਹੁਤਾ ਕਟਕ ਦੈ ਜਾਪੇ ਛੱਪਰ ਛਾਏ। ਬਣੀਆਂ ਕੇਜਮਾ ਜੇਤੇ ਰਾਏ ਬੁਲਾਏ, ਚੱਲੇ ਜੁੱਧ ਨੋ ਜਣ ਜਮਪੁਰ ਪਕੜ ਚਲਾਏ। ਸੱਭੇ ਮਾਰਨੇ। ਪੌੜੀ। ਢੋਲ ਨਗਾਰੇ ਵਾਏ ਦਲਾਂ ਮੁਕਾਬਲਾ, ਰੋਹ ਰੋਹਿਲੇ ਆਏ। ਉੱਤੇ ਰਾਕਸ਼ਾਂ ਸਭਨੀ ਤੁਰੇ ਨਚਾਏ, ਬਰਛੇ ਪਕੜ ਕੈ ਬਹੁਤੇ ਮਾਰ ਗਿਰਾਏ। ਅੰਦਰ ਖੇਤ ਦੈ ਤੀਰੀ ਛੈਬਰ ਲਾਈ, ਬੁੱਠੀ ਦੇਵਤਾ ਭੇਰੀ ਸੰਖ ਵਜਾਏ। ਸੰਗਰ ਰਚਿਆ ਤਣ ਤਣ ਤੀਰ ਚਲਾਏ, ਦੁਰਗਾ ਧਨਖ ਲੈ ਜਿਨੀ ਦਸਤ ਉਠਾਏ। ਰਹੇ ਨਾ ਜੀਵ ਦੇ ਚੰਡ ਅਰ ਮੁੰਡ ਖਪਾਏ ਦੋਨੋਂ ਦੇਵਤਾ। ਸ਼ੁੰਭ ਨਿਸ਼ੁੰਭ ਰਸਾਏ ਮਾਰੇ ਦੈਤ ਸੁਣ ਜੋਧੇ ਸਭ ਬੁਲਾਏ। ਆਪਣੇ ਮਜਲਸੀ ਜਿਨੀ ਦਿਓ ਭਜਾਏ, ਇੰਦਰ ਜਿਹਵੇ ਤੇਈ ਮਾਰ ਗਿਰਾਏ। ਪਲ ਵਿੱਚ ਦੇਵਤਾ ਓਨੀ ਦਸਤੀ ਦਸਤ ਵਜਾਏ, ਤਿਨਾ ਚਿੱਤ ਕਰ ਫਿਰ ਸਰਣਵਤ ਬੀਜ ਚਲਾਏ। ਬੀੜੇ ਰਾਏ ਦੇ ਸੰਜ ਪਟੇਲਾਂ ਪਾਏ, ਚਿਲਕਤ ਟੋਪੀਆਂ ਲੁੱਜਣ ਨੋ ਅਰੜਾਏ। ਰਾਕਸ ਰੋਹਲੇ ਕਦੇ ਨਾ ਕਿਨੈ ਹਟਾਏ, ਜੁੱਧ ਮਚਾਏ ਕਹਿ ਮਿਲ ਤੇਈ ਦਾਨੋ ਆਏ। ਹੁਣ ਸੰਗਰ ਦੇਖਣਾ। ਪੌੜੀ। ਦੈਤੀ ਡੰਡ ਉਭਾਰੀ ਨੇੜੇ ਆਏ ਕੈ, ਸਿੰਘ ਕਰੀ ਅਸਵਾਰੀ। ਦੁਰਗਾ ਸੋਰ ਸੁਣ ਖੱਬੈ ਦਸਤ ਉਭਾਰੀ, ਗਦਾ ਫਿਰਾਏ ਕੈ ਸੈਨਾ ਸਭ ਸੰਘਾਰੀ। ਸਰਣਵਤ ਬੀਜ ਦੀ ਜਣ ਮਦ ਖਾਏ ਮਦਾਰੀ, ਘੂਮਨ ਸੂਰਮੇ ਅਗਣਤ ਪਾਉ ਪਸਾਰੀ। ਰੁੱਲੇ ਅਹਾੜ ਵਿੱਚ ਜਾਪੈ ਖੇਡ ਖਿਡਾਰੀ, ਸੁੱਤੇ ਫਾਗ ਨੂੰ ਸਰਣਵਤ ਬੀਜ ਹਕਾਰੇ। ਰਹਿੰਦੇ ਸੂਰਮੇ ਜੋਧੇ ਜੇੜ ਮੁਨਾਰੇ, ਦਿਸਣ ਖੇਤ ਵਿੱਚ ਸਭਨੀ ਦਸਤ ਉਭਾਰੇ। ਤੇਗਾਂ ਧੂਹੇ ਕੈ ਮਾਰੋ ਮਾਰ ਪੁਕਾਰੇ, ਆਏ ਸਾਹਮਣੇ ਸੰਜਾਂ ਤੇ ਠਣਕਾਰੇ। ਤੇਗੀ ਉਬਰੇ ਘਾਟ ਘੜਨ ਠਠਿਆਰੇ, ਜਾਣ ਬਣਾਏ ਕੈ।
ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, ਘੂਮਰ ਬਰਗਸਤਾਣੀ ਦਲ ਵਿੱਚ ਕੱਤੀਓ, ਸਣੇ ਤੁਰਾ ਪਲਾਣੀ ਡਿੱਗਣ ਸੂਰਮੇ, ਉੱਠ ਉੱਠ ਮੰਗਨ ਪਾਣੀ ਘਾਇਲ ਘੂਮਦੇ, ਏਵਡ ਮਾਰ ਵਿਹਾਣੀ ਉੱਪਰ ਰਾਕਸਾਂ ਬਿੱਜਲ ਜਿਉ ਚਰਲਾਣੀ, ਉੱਠੀ ਦੇਵਤਾ। ਪੌੜੀ। ਚੋਬੀ ਧੌਂਸ ਉਭਾਰੀ ਦਲਾਂ ਮੁਕਾਬਲਾ, ਸਭੋ ਸੈਨਾ ਮਾਰੀ ਪਲ ਵਿੱਚ ਦਾਨਵੀ, ਦੁਰਗਾ ਦਾਨੋ ਮਾਰੇ ਰੋਹ ਵਢਾਏ ਕੈ, ਸਿਰ ਵਿੱਚ ਤੇਗ ਵਗਾਈ ਸਰਣਵਤ ਬੀਜ ਦੇ। ਅਗਣਤ ਦਾਨੋ ਭਾਰੇ ਹੋਏ ਹੋਰ ਅਗਣਤ ਦਾਨੋ ਭਾਰੇ ਹੋਏ ਲੋਹੁਆ, ਜੋਧੇ ਜੇਡ ਮੁਨਾਰੇ ਅੰਦਰ ਖੇਤ ਦੈ ਦੁਰਗਾ ਨੂੰ ਲਲਕਾਰੇ ਆਵਣ ਸਾਹਮਣੇ ਦੁਰਗਾ ਸਭ ਸੰਘਾਰੇ। ਰਾਕਸ ਆਵੰਦੇ ਰਤੂ ਦੇ ਪਰਨਾਲੇ ਤਿਨ ਤੇ ਭੋਏ ਪਏ ਉੱਠੇ ਕਾਰਨ ਆਰੇ, ਰਾਕਸ ਹੜ ਹੜਾਏ। ਤੱਗਾ ਸੰਗਲਿਆਲੀ ਸੰਗਰਵਾਇਆ, ਬਰਛੀ ਬੰਬਲਿਆਲੀ ਸੂਰੇ ਸੰਘਾਰੇ, ਭੇੜ ਮਚਿਆ ਵੀਰਾਲੀ ਦੁਰਗਾ ਦਾਨਵੀ, ਮਾਰ ਮੱਚੀ ਮੋਹਰਾਲੀ ਅੰਦਰ ਖੇਤ ਦੈ। ਜਣ ਨਟ ਲੱਥੇ ਛਾਲੀ ਢੋਲ ਵਜਾਏ ਕੈ, ਲੋਹੂ ਫਾਥੀ ਜਾਲੀ ਲੋਥੀ ਜਮ ਧੜੀ, ਘਣ ਵਿੱਚ ਜਿਉ ਛੰਛਾਲੀ ਤੇਗਾਂ ਹਸੀਆਂ, ਘੁੰਮਰ ਆਰ ਸਿਆਲੀ ਬਣੀਆਂ ਕੇਜਮਾ। ਤੱਗਾ ਸੂਲ ਬਜਾਈਆਂ ਦਲਾਂ ਮੁਕਾਬਲਾ, ਧੁਹੇ ਮਿਆਨੋ ਲਈਆਂ ਜਵਾਨੀ ਸੂਰਮੀ, ਸਰਣਵਤ ਬੀਜ ਵਧਾਈਆਂ ਅਗਣਤ ਸੂਰਤਾਂ ਦੁਰਗਾ ਸੋਹੇ ਆਈਆਂ, ਰੋਹ ਵਢਾਏ ਕੈ ਸਭਨੀ ਆਣ ਵਗਾਈਆਂ ਤੇਗਾਂ ਧੂਹ ਕੈ। ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ, ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ ਲੋਹੂ ਨਾਲ ਡੁਬਾਈਆਂ, ਤੇਗਾਂ ਨੰਗੀਆਂ ਸਾਰ ਸੁੱਤੀ ਜਣ ਨਾਈਆਂ, ਮਿਲ ਕੈ ਦੇਵੀਆਂ ਸਭੇ ਮਾਰ ਗਿਰਾਈਆਂ ਅੰਦਰ ਖੇਤ ਦੈ। ਤਿੱਦੂ ਫੇਰ ਸਵਾਈਆਂ ਹੋਈਆਂ ਸੂਰਤਾਂ। ਪੌੜੀ। ਸੁਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ, ਚੰਡ ਚਤਾਰੀ ਕਾਲਕਾ ਮਨ ਬਹਿਲਾ ਰੋਸ ਵਢਾਏ ਕੈ, ਨਿਕਲੀ ਮੱਥਾ ਫੋੜ ਕੈ ਜਨ ਫਤਿਹ ਨਿਸ਼ਾਨ ਵਜਾਏ ਕੈ। ਜਾਗ ਸੁਜੰਮੀ ਜੁੱਧ ਨੂੰ ਜਰਵਾਣਾ ਜਨ ਮਰੜਾਏ ਕੈ, ਦਲ ਵਿੱਚ ਘੇਰਾ ਘੱਤਿਆ ਜਨ ਸੀਹੀ ਤੁਰਿਆ ਗਣਨਾਏ ਕੈ, ਆਪ ਵਸੂਲਾ ਹੋਇਆ ਤਿਹੁ ਲੋਕਾਂ ਤੇ ਖੁਨਸਾਏ ਕੈ। ਰੋਹ ਸਿਧਾਈਆਂ ਚੱਕਰ ਪਾਣ ਕਰ ਨਿੰਦਾ ਖੜਗ ਉਠਾਏ ਕੈ, ਆਗੈ ਰਾਕਸ ਬੈਠੇ ਰੋਹਲੇ ਤੀਰੀ ਤੇਗੀ ਛਹਿ ਬਰ ਲਾਏ ਕੈ। ਪਕੜ ਪਛਾੜੇ ਰਾਕਸਾਂ ਦਲ ਦੈਤਾਂ ਅੰਦਰ ਜਾਏ ਕੈ, ਬਹੁ ਕੇਸੀ ਪਕੜ ਪਛਾੜੇ ਅਨ ਤਿਨ ਅੰਦਰ ਧੂਮ ਰਚਾਏ ਕੈ। ਵੱਡੇ ਵੱਡੇ ਚੁਣ ਸੂਰਮੇ ਗਹਿ ਕੋਟੀ ਦਏ ਚਲਾਏ ਕੈ, ਰਣ ਕਾਲੀ ਗੁੱਸਾ ਖਾਏ ਕੈ। ਪੌੜੀ। ਦੁਹਾ ਕੰਧਾਰਾ ਮੋਹ ਜੁੜੇ ਅਣੀਆਂ ਰਾਚੋਈਆਂ, ਧੂਹ ਕਿਰਪਾਨਾਂ ਤਿੱਖੀਆਂ ਨਾਲ ਲੋਹੂ ਧੋਈਆਂ। ਹੂਰਾਂ ਸਰਣਵਤ ਬੀਜ ਨੂੰ ਘੱਤ ਘੇਰ ਖਲੋਈਆਂ, ਲਾੜਾ ਦੇਖਣ ਲਾੜੀਆਂ ਚੌਗਿਰਦੈ ਹੋਈਆਂ, 24 ਧੌਂਸਾ ਪਾਈਆਂ ਦਲਾਂ ਮੁਕਾਬਲਾ।
ਦਸਤੀ ਧੂਹ ਨਚਾਈਆਂ ਤੇਗਾਂ ਨੰਗੀਆਂ, ਸੂਰਿਆਂ ਦੇ ਤਨ ਲਾਈਆਂ ਗੋਸ਼ਤ ਗਿੱਧੀਆਂ। ਬਿੱਦਣ ਰਾਤੀ ਆਈਆਂ ਮਰਦਾਂ ਘੋੜਿਆਂ, ਜੋਗਣੀਆਂ ਮਿਲ ਲਾਈਆਂ ਲੋਹੂ ਭਖਣਾ। ਫੌਜਾਂ ਮਾਰ ਹਟਾਈਆਂ ਦੇਵਾ ਦਾਨਵਾ, ਭਜਦੀ ਕਥਾ ਸੁਣਾਈਆਂ। ਰਾਜੇ ਸੁੰਭ ਥੈ ਭੂਈ ਨਾ ਪਾਉਣੈ ਪਾਈਆਂ ਬੂੰਦਾਂ ਰਕਤ ਦੀਆਂ। ਕਾਲੀ ਖੇਤ ਖਪਾਈਆਂ ਸੱਬੇ ਸੂਰਤਾਂ, ਬਹੁਤੀ ਸ੍ਰੀ ਵਿਹਾਈਆਂ। ਘੜੀਆਂ ਕਾਲ ਕੀਆਂ ਜਾਣ ਨ ਜਾਏ ਮਾਈਆਂ, ਜੂਝੇ ਸੂਰਮੇ। ਸੁੰਭ ਸੁਣੀ ਕਰ ਹਾਲੀ, ਸਰਣਵਤ ਬੀਜ ਦੀ ਰਣ ਵਿੱਚ ਕਿਨੈ ਨਾ ਝਾਲੀ। ਦੁਰਗਾ ਆਮਦੀ ਬਹੁਤੇ ਵੀਰ ਜਟਾਲੀ, ਉੱਠੇ ਆਖ ਕੈ ਚੋਟਾਂ ਪਾਨ ਤੰਬਾਲੀ। ਜਾਸਨ ਜੁੱਧ ਨੂੰ ਥਰ ਥਰ ਪ੍ਰਿਥਮੀ ਚਾਲੀ ਚਲਾ, ਥਰ ਥਰ ਪ੍ਰਿਥਮੀ ਚਾਲੀ ਦਲਾਂ ਚੜੰਦਿਆਂ। ਨਾਉ ਜਿਵੇ ਹੈ ਹਾਲੀ ਸਹੋ ਦਰਿਆਓ ਵਿੱਚ ਧੂੜ ਉਤਾਹਾਂ ਘਾਲੀ। ਛੜੀ ਤੁਰੰਗਮਾ ਜਾਣ ਪੁਕਾਰੀ ਚਾਲੂ ਧਰਤੀ ਇੰਦਰ ਥੈ। ਪੌੜੀ। ਆਹਰ ਮਿਲਿਆ ਆਹਰੀਆਂ ਸੈਣ ਸੂਰਿਆਂ ਸਾਜੀ, ਚੱਲੇ ਸੋਹੇ ਦੁਰਗ ਸਾਹਾ ਜਣ ਕਾਬੈ ਹਾਜੀ। ਤੀਰੀ ਤੇਗੀ ਜਮ ਧੜੀ ਰਣ ਵੰਡੀ ਭਾਜੀ, ਇਕ ਘਾਇਲ ਘੂਮਨ ਸੂਰਮੇ ਜਣ ਮਕਤਬ ਕਾਜੀ। ਇਕ ਬੀਰ ਪਰੋਤੇ ਬਰਛੀਏ ਜਿਉ ਝੁਕ ਪੌਨ ਨਿਵਾਜੀ। ਇਕ ਦੁਰਗਾ ਸੋਹੇ ਖੁਨਸ ਕੈ ਖੁਨ ਸਾਇਨ ਤਾਜੀ। ਇਕ ਧਾਵਨ ਦੁਰਗਾ ਸਾਹਮਣੇ ਜਿਉ ਪਖਿਆਏ ਪਾਜੀ। ਕਦੇ ਨ ਰੱਜੇ ਜੁੱਧ ਤੇ ਰੱਜ ਹੋਏ ਰਾਜੀ। ਬੱਜੇ ਸੰਗਲੀਆਲੇ ਸੰਗਰ ਡੋਹਰੇ, ਡਹੇ ਜੋ ਖੇਤ ਜਟਾਲੇ। ਹਾਠਾਂ ਜੋੜ ਕੈ ਨੇਜੇ ਬੰਬਲੀਆਲੇ ਦਿਸਨ ਓਰੜੇ। ਚੱਲੇ ਜਹਣ ਜਟਾਲੇ ਨਾਵਣ ਗੰਗ ਨੂੰ। ਪੌੜੀ। ਦੁਰਗਾ ਅਤਹਿ ਦਾਨਵੀ ਸੂਲ ਹੋਈਆਂ ਕੰਗਾਂ, ਵਾਛੜ ਘੱਤੀਆਂ ਸੂਰਿਆਂ ਵਿੱਚ ਖੇਤ ਖਤੰਗਾਂ। ਧੂਹੇ ਕਿਰਪਾਣਾ ਤਿੱਖੀਆਂ ਵੱਢ ਲਾਹਨ ਅੰਗਾਂ, ਪਹਿਲਾਂ ਦਲਾਂ ਮਿਲੰਦਿਆਂ ਭੇੜ ਪਿਆ ਨਿਹੰਗਾਂ। ਪੌੜੀ। ਓਰੜ ਫੌਜਾਂ ਆਈਆਂ ਵੀਰ ਚੜੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ। ਕੜਕ ਉਠੇ ਰਣ ਮੱਚਿਆ ਵੱਡੇ ਹੰਕਾਰੀ, ਸਿਰ ਧੜ ਬਾਹਾਂ ਗੰਨਲੇ ਫੁੱਲ ਜਿਹੈ ਬਾੜੀ। ਜਾਪੇ ਕੱਟੇ ਬਾਡੀਆਂ ਰੁੱਖ ਚੰਦਨ ਆਰੀ। ਦੁਹਾਂ ਕੰਧਾਰਾ ਮੋਹ ਜੁੜੇ ਜਾ ਸੱਟ ਪਈ ਖਰਵਾਰ ਕੋ। ਤੱਕ ਤੱਕ ਕੈਬਰ ਦੁਰਗ ਸਾਹਾ ਤੱਕ ਮਾਰੇ ਭੌਲੇ ਜੁਝਾਰ ਕੋ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕੋ। ਸੋਹਨ ਸੰਝਾਂ ਬਾਗੜਾ ਜਾਣ ਲੱਗੇ ਫੁੱਲ ਅਨਾਰ ਕੋ। ਗੁੱਸੇ ਆਈ ਕਾਲ ਕਾ ਹੱਥ ਸੱਜੇ ਲੈ ਤਰਵਾਰ ਕੋ। ਏਦੂ ਪਾਰੋ ਓਤ ਪਾਰ ਹਰਨਾਖਸ਼ ਕਈ ਹਜ਼ਾਰ ਕੋ। ਜਿਣ ਇੱਕਾ ਰਹੀ ਕੰਧਾਰ ਕੋ ਸਦ ਰਹਿਮਤ ਤੇਰੇ ਵਾਰ ਕੋ। ਪੌੜੀ।
ਦੁਹਾਂ ਕੰਧਾਰਾ ਮੋਹ ਜੁੜੇ ਸੱਟ ਪਈ ਜਮਧਾਨ ਕੋ, ਤਦ ਖਿੰਗ ਨਸ਼ੁੰਭ ਨਚਾਇਆ ਡਾਲ ਉੱਪਰ ਬਰਗਸਤਾਨ ਕੋ। ਫੜੀ ਬਿਲੰਦ ਮੰਗਾਏ ਉਸ ਫੁਰਮਾਇਸ਼ ਕਰ ਮੁਲਤਾਨ ਕੋ, ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਣ ਘਾਣ ਕੋ। ਅੱਗੈ ਤੇਗ ਵਗਾਈ ਦੁਰਗ ਸਾਹਾ ਵੱਢ ਸ਼ੁੰਭਨ ਵਹੀ ਪਲਾਣ ਕੋ। ਰੜਕੀ ਜਾਏ ਕੈ ਧਰਤ ਕੋ ਵੱਢ ਪਾਖਰ ਵੱਢ ਕੇ ਕਾਣ ਕੋ। ਵੀਰ ਪਲਾਣੋ ਡਿੱਗਿਆ ਕਰ ਸਜਦਾ ਸੁੰਭ ਸੁਜਾਨ ਕੋ, ਸਾਬਾਸ ਸਲੋਣੇ ਖਾਨ ਕੋ ਸਦਾ ਸਾਬਾਸ ਤੇਰੇ ਤਾਣ ਕੋ। ਤਾਰੀਫਾਂ ਪਾਨ ਚਵਾਨ ਕੋ ਸਦ ਰਹਿਮਤ ਕੈਫਾਂ ਖਾਨ ਕੋ, ਸਦ ਰਹਿਮਤ ਤੁਰੇ ਨਚਾਣ ਕੋ। ਪੌੜੀ। ਦੁਰਗਾ ਅਤੈ ਦਾਨਵੀ ਗਹਿ ਸੰਗਰ ਕੱਥੇ, ਓਰੜ ਉਠੇ ਸੂਰਮੇ ਆਡਾਹੇ ਮੱਥੇ। ਕੱਟ ਤੁਫੰਗੀ ਕੈਬਰੀ ਦਲ ਗਾਹੇ ਨਿਕੱਥੇ, ਦੇਖਨ ਜੰਗ ਫਰੇਸਤੇ ਅਸਮਾਨੋਂ ਲੱਥੇ। ਪੌੜੀ। ਦੁਹਾਂ ਕੰਧਾਰਾ ਮੋਹ ਜੁੜੇ ਦਲ ਘੁਰੇ ਨਗਾਰੇ, ਓਰੜ ਆਏ ਸੂਰਮੇ ਸਿਰਦਾਰ ਰਣਿਆਰੇ। ਲੈ ਕੇ ਤੇਗਾਂ ਬਰਛੀਆਂ ਹਥਿਆਰ ਉਭਾਰੇ। ਟੋਪ ਪਟੇਲਾ ਪਾਖਰਾਂ ਗਲ ਸੰਜ ਸਵਾਰੇ, ਲੈ ਕੇ ਬਰਛੀ ਦੁਰਗ ਸ਼ਾਹ ਸਹੁ ਦਾਨਵ ਮਾਰੇ। ਚੜੇ ਰੱਥੀ ਗੱਜ ਘੋੜਈ ਮਾਰ ਭੋਏ ਤੇ ਡਾਰੇ। ਜਾਨ ਹਲਵਾਈ ਸੀਖ ਨਾਲ ਬਿਨ ਵੜੇ ਉਤਾਰੇ। ਪੌੜੀ। ਦੁਹਾਂ ਕੰਧਾਰਾ ਮੋਹ ਜੁੜੇ ਨਾਲ ਧੌਂਸਾ ਭਾਰੀ, ਲਈ ਭਗੌਤੀ ਦੁਰਗ ਸਾਹਾ ਵਰ ਜਾਗਨ ਭਾਰੀ। ਲਾਈ ਰਾਜੇ ਸ਼ੁੰਭ ਨੂੰ ਰਤ ਪੀਐ ਪਿਆਰੀ। ਸ਼ੁੰਭ ਪਲਾਣੋ ਡਿੱਗਿਆ ਉਪਮਾ ਵਿਚਾਰੀ। ਡੁੱਬ ਰਤੂ ਨਾਲੋਂ ਨਿਕਲੀ ਬਰਛੀ ਦੁਧਾਰੀ। ਜਾਨ ਰਜਾਦੀ ਉਤਰੀ ਪੈਨ ਸੂਹੀ ਸਾਰੀ। ਪੌੜੀ। ਦੁਰਗਾ ਅਤਹਿ ਦਾਨਵੀ ਭੇੜ ਪਿਆ ਸਵਾਹੀ, ਸ਼ਸਤਰ ਪਜੂਤੇ ਦੁਰਗ ਸਾਹਾ ਗਹਿ ਸਭਨੀ ਵਾਹੀ। ਸ਼ੁੰਭ ਨਿਸ਼ੁੰਭ ਸੰਘਾਰਿਆ ਵਥ ਜੇਹੇ ਸਾਹੀ। ਫੌਜਾਂ ਰਾਕਸ ਆਰੀਆਂ ਦੇਖ ਰੋਬਨ ਧਾਹੀ। ਮੋਹੇ ਕੜੂਚੇ ਘਾਹ ਦੇ ਛੱਡ ਘੋੜੇ ਰਾਹੀ। ਭੱਜਦੇ ਹੋਏ ਮਾਰਿਅਨ ਮੁੜ ਝਾਕਣ ਨਾਹੀ। ਪੌੜੀ। ਸ਼ੁੰਭ ਨਿਸ਼ੁੰਭ ਪਠਾਇਆ ਜਮ ਦੇ ਧਾਮ ਨੋ, ਇੰਦਰ ਸੱਦ ਬੁਲਾਇਆ ਰਾਜ ਅਵਖੇਪ ਨੋ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ, 14 ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। 14 ਲੋਕਾਂ ਛਾਇਆ ਜਸ ਜਗ ਮਾਤ ਦਾ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ।